ਹਾਂਜੀ, ਸਤਿ ਸ਼੍ਰੀ ਅਕਾਲ ਦਾ ਸਲਾਮ ਜੀ, ਮੈਂ ਤੁਹਾਡਾ ਆਪਣਾ ਦਿਲਸ਼ਾਦ ਖਾਨ। ਸੋ ਸਵਾਗਤ ਆ ਜੀ ਆਪਣੇ ਛੋਟੇ ਜਿਹੇ ਵਲੌਗ 'ਚ। ਸੋ ਕੀ ਹਾਲ ਚਾਲ ਨੇ ਸਭ ਦੇ, ਠੀਕ ਠਾਕ ਹੋ? ਤੇ ਅੱਜ ਆਪਾਂ ਛੋਟਾ ਜਿਹਾ ਵਲੌਗ ਬਣਾ ਰਹੇ ਹਾਂ ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਦਿਲ ਤੋਂ ਧੰਨਵਾਦ, ਤੁਸੀਂ ਇੰਨੀ ਜ਼ਿਆਦਾ ਸਪੋਰਟ ਕਰ ਰਹੇ ਹੋ ਆਪਣੇ ਚੈਨਲ ਨੂੰ। ਸੋ ਇਦਾਂ ਹੀ ਆਪਣੀ ਸਪੋਰਟ ਬਣਾਈ ਰੱਖੋ ਹਨਾ, ਆਪਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਜਿਹਨੇ ਜਿਹਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, DRkhanmusic ਨੂੰ ਕਰ ਲਓ ਜੀ ਸਾਰੇ ਸਬਸਕ੍ਰਾਈਬ। ਸੋ ਇਦਾਂ ਦੀਆਂ ਵਧੀਆ ਵਧੀਆ ਵੀਡੀਓ ਤੇ ਵਲੌਗ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ ਆਪਾਂ ਹਨਾ। ਸੋ ਫਿਰ ਕਰਦੇ ਹਾਂ ਜੀ ਅੱਜ ਦਾ ਵਲੌਗ ਆਪਾਂ ਸ਼ੁਰੂ। ਤੋਂ ਵਲੌਗ ਦਾ ਟਾਈਟਲ ਥੰਬਨੇਲ ਤਾਂ ਤੁਸੀਂ ਦੇਖ ਹੀ ਲਿਆ ਹੁਣ ਆਪਣਾ ਹਨਾ। ਸੋ ਮੀਂਹਾਂ ਨੇ ਕੰਮ ਕਰਤਾ ਖਰਾਬ, ਬੜੀ ਮਿਹਨਤ ਨਾਲ ਸਬਜ਼ੀਆਂ ਲਾਈਆਂ ਸੀ ਤੇ ਸਬਜ਼ੀਆਂ ਸਾਰੀਆਂ ਹੀ ਨਾ ਹੋ ਗਈਆਂ ਖਰਾਬ। ਆ ਵੇਖੋ ਇੱਧਰ ਆ ਪਾਲਕ ਲਾਈ ਸੀ ਤੇ ਪਾਲਕ ਰਹਿ ਹੀ ਨਹੀਂ ਗਈ, ਵਿੱਚ ਥੋੜ੍ਹੇ ਥੋੜ੍ਹੇ ਦਾਣੇ ਜਿਹੇ ਉੱਗੇ ਆ, ਬਾਕੀ ਸਾਰੀ ਖਰਾਬ ਹੋ ਗਈ ਆ। ਵੱਟਾਂ ਤੇ ਮੂਲੀਆਂ ਲਾਈਆਂ ਸੀ, ਆਹ ਵੱਟਾਂ ਸਾਰੀਆਂ ਇੱਕ ਬਰਾਬਰ ਹੋ ਗਈਆਂ, ਵੱਟਾਂ ਵੀ ਸਾਰੀਆਂ ਖਰਾਬ ਹੋ ਗਈਆਂ ਜੀ। ਕੀ ਬੰਦਾ ਕਰੂਗਾ ਯਾਰ ਹਨਾ। ਤੇ ਬਾਕੀ ਹੁਣ ਦੁਬਾਰਾ ਮੈਨੂੰ ਲੱਗਦਾ ਫੇਰ ਇਹ ਸਿਸਟਮ ਕਰਨਾ ਪੈਣਾ, ਦੁਬਾਰਾ ਮੂਲੀਆਂ ਮਾਲੀਆਂ ਫੇਰ ਲਾਉਣੀਆਂ ਪੈਣੀਆਂ, ਪਾਲਕ ਨੂੰ ਦੁਬਾਰਾ ਕਰਨਾ ਪਊਗਾ ਕੰਮ ਹਨਾ। ਤੇ ਇੱਧਰ ਆਹ ਧਨੀਆ ਲੱਗਾ, ਧਨੀਆ ਧੁਨੀਆ ਵੀ ਲਾਇਆ ਆਪਣਾ ਹੀ। ਆਹ ਤੇ ਪੂਤਨਾ ਵਾ ਧਨੀਆ ਉੱਧਰ ਸਾਹਮਣੇ, ਉੱਧਰ ਲੱਗਾ ਧਨੀਆ, ਆਹ ਪੂਤਨਾ ਵਾ। ਤੇ ਆਹ ਕਰੇਲੇ ਤੇ ਆਹ ਯੋਂਗਾ ਖਲੋਤਾ ਆਪਣਾ। ਇਹੀ ਆਪਣੇ ਕੋਲੇ ਜੀ ਹਜੇ ਸਹਾਰਾ ਆਪਣਾ, ਇਹਦੇ ਨਾਲ ਹੀ ਸਾਰੇ ਚਾਅ ਪੂਰੇ ਕਰ ਲਈਦੇ ਆ। ਤੇ ਬਾਕੀ ਆ ਇੱਧਰ ਮੂਲੀਆਂ ਲੱਗੀਆਂ ਸੀ, ਆਹ ਮੂਲੀਆਂ ਲੱਗੀਆਂ ਵਾ ਵੱਟਾਂ ਦੇ ਉੱਤੇ ਤੇ ਆਹ ਨਿੰਮ ਨੁੰਮ। ਤੇ ਬਾਕੀ ਤੁਹਾਨੂੰ ਇੱਕ ਚੀਜ਼ ਵਿਖਾਉਣੀ ਹੋਰ, ਆਪਾਂ ਨਾ ਮਿਰਚਾਂ ਲਾਈਆਂ ਇੱਥੇ, ਮਿਰਚਾਂ ਮਿਰਚਾਂ ਦੇ ਦੋ ਬੂਟੇ ਲਾਏ ਆ, ਐਟਮ ਹੀ ਆ ਉਹ ਵੀ ਯਾਰ ਚੀਜ਼, ਮੈਨੂੰ ਸਮਝ ਨਹੀਂ ਲੱਗੀ ਅਜੇ ਤੱਕ ਕੀ ਚੱਕਰ ਆ। ਇਹਨੂੰ ਤਿੰਨ ਵੈਰਾਈਟੀਆਂ ਲੱਗਦੀਆਂ ਮਿਰਚਾਂ ਨੂੰ। ਇੱਕ ਲੱਗਦੀ ਆ ਹਰੀ, ਸਟਾਰਟਿੰਗ 'ਚ ਹਰੀ ਹੋਊਗੀ, ਫਿਰ ਹੋ ਜਾਣੀ ਉਹ ਲਾਲ, ਨਹੀਂ ਨਹੀਂ ਹਰੀ ਤੋਂ ਬਾਅਦ ਕਾਲੀ ਹੁੰਦੀ ਆ, ਕਾਲੀ ਤੋਂ ਬਾਅਦ ਫਿਰ ਲਾਲ ਹੋ ਜਾਂਦੀ ਆ। ਮਤਲਬ ਤਿੰਨੇ ਵੈਰਾਈਟੀਆਂ ਰਹਿੰਦੀਆਂ, ਹਰੀ ਵੀ ਰਹਿੰਦੀ ਆ, ਲਾਲ ਵੀ ਰਹਿੰਦੀ ਆ, ਕਾਲੀ ਵੀ ਰਹਿੰਦੀ ਆ। ਇਹ ਤੁਹਾਨੂੰ ਕਿਸੇ ਨੂੰ ਪਤਾ ਤਾਂ ਜ਼ਰੂਰ ਦੱਸਿਓ ਨਾ, ਤੁਹਾਨੂੰ ਦਿਖਾਉਣਾ ਮੈਂ। ਹਰੀਆਂ, ਲਾਲ ਤੇ ਕਾਲੀਆਂ, ਯਾਰ ਇਹ ਕਿੱਦਾਂ ਦੀ ਮਿਰਚ ਆ ਇਹ? ਤੁਹਾਨੂੰ ਕਿਸੇ ਨੂੰ ਪਤਾ ਹੋਵੇ ਤਾਂ ਮੈਨੂੰ ਜ਼ਰੂਰ ਦੱਸਿਓ ਇਹ ਚੀਜ਼ ਬਾਰੇ ਹੈ ਨਾ। ਮੈਨੂੰ ਤਾਂ ਮੈਂ ਪਹਿਲੀ ਵਾਰੀ ਇਹ ਵੇਖੀ ਚੀਜ਼ ਹੈ ਨਾ। ਇਹ ਵਧੀਆ ਵੈਸੇ ਖਾਣ 'ਚ ਕੌੜੀ ਬਹੁਤ ਆ, ਮੈਂ ਖਾ ਕੇ ਵੇਖੀ ਆ ਇੱਕ ਦਿਨ, ਕੌੜੀ ਬਹੁਤ ਆ ਵੈਸੇ ਮਿਰਚ ਜਿਹੜੀ ਆ ਨਾ, ਕੌੜੀ ਬਾਹਲੀ ਆ। ਆਹ ਦਿਖਾਉਣਾ ਤੁਹਾਨੂੰ ਮੈਂ ਇੱਧਰ, ਇੱਧਰ ਲੰਘਣਾ ਪਊਗਾ ਥੱਲੇ, ਹਨਾ। ਆਹ ਵੇਖੋ ਜੀ, ਆਹ ਵੇਖੋ, ਆਹ ਕਾਲੀਆਂ ਮਿਰਚਾਂ ਨਾ, ਤੇ ਕਾਲੀਆਂ ਦੇ ਨਾਲ ਹੀ ਉਹ ਲਾਲ ਲੱਗੀ ਆ। ਆਹ ਪਹਿਲਾਂ ਹਰੀ ਹੁੰਦੀ ਆ ਥੋੜ੍ਹੀ ਜਿਹੀ, ਫਿਰ ਕਾਲੀ ਹੋਣ ਲੱਗ ਪੈਂਦੀ ਆ ਤੇ ਫਿਰ ਜੈਡ ਬਲੈਕ ਹੋ ਜਾਂਦੀ ਪੂਰੀ। ਤੇ ਇਹਦੇ ਵਿੱਚ ਹੀ ਹਰੀਆਂ ਲੱਗੀਆਂ। ਆਹ ਵੇਖੋ, ਆਹ ਹਰੀ ਮਿਰਚ ਆ, ਹਨਾ। ਇਹ ਤਿੰਨੇ ਵੈਰਾਈਟੀਆਂ ਇੱਕੋ ਬੂਟੇ ਨੂੰ ਲੱਗ ਰਹੀਆਂ ਨੇ। ਇਹ ਪਤਾ ਨਹੀਂ ਕੀ ਚੱਕਰ ਆ ਯਾਰ। ਇਹ ਤੁਹਾਨੂੰ ਕਿਸੇ ਨੂੰ ਪਤਾ ਹੋਵੇ ਤਾਂ ਜ਼ਰੂਰ ਦੱਸਿਓ ਮੇਰਾ ਭਰਾ, ਹਨਾ। ਤੇ ਇੱਧਰ ਆ ਪਪੀਤੇ ਆ, ਪਪੀਤਾ ਹੋ ਗਿਆ, ਤੇ ਫਿਰ ਆ ਅਮਰੂਦ, ਤੇ ਇੱਧਰ ਮੇਥੀ ਲੱਗੀ ਆ, ਤੇ ਇੱਧਰ ਆ ਲੱਗੀਆਂ ਮੂਲੀਆਂ ਆਪਣੀਆਂ, ਤੇ ਉੱਧਰ ਵੀ ਪਾਲਕ ਹੀ ਆ ਸਾਰੇ। ਉਹ ਆ ਤੋਰੀਆਂ ਤਾਰੀਆਂ ਲਾਈਆਂ ਇੱਧਰ, ਤੇ ਆਹ ਟਮਾਟਰ ਆ, ਟਮਾਟਰਾਂ ਦਾ ਬੂਟਾ, ਤੇ ਦੋ ਤਿੰਨ ਇੱਧਰ ਵੀ ਹੋ ਗਏ ਆ, ਉਹ ਵੇਖੋ। ਤੇ ਇਹ ਮਤਲਬ ਵਿਖਾਉਣ ਦਾ ਕਾਰਨ ਇਹ ਵੀ ਘਰ ਦੀ ਚੀਜ਼ ਬੀਜੋ ਯਾਰ, ਹਨਾ। ਘਰੇ ਚੀਜ਼ ਬੀਜੋ, ਖਾਣ ਜੋਗੀ ਤਾਂ ਬੰਦਾ ਆਪਣੀ ਲਾ ਹੀ ਸਕਦਾ, ਹਨਾ। ਪੂਤਨਾ ਪਾਤਨਾ ਹੋ ਗਿਆ ਜਿੱਦਾਂ, ਵੇਖੋ ਆਹ ਸਾਰੀ ਇੱਥੋਂ ਆਪਾਂ ਸਬਜ਼ੀ ਲਾਈ ਹੈ ਜਿੰਨੀ ਆ ਘਰੇ ਹੀ। ਸੋ ਖਾਣ ਪੀਣ ਜੋਗਾ ਬੰਦਾ ਯਾਰ ਘਰੇ ਕਰ ਲੇ, ਹਨਾ, ਉਹ 'ਚ ਫਾਇਦਾ ਆਪਾਂ ਨੂੰ। ਬਾਹਰੋਂ ਵੀ ਤੈਨੂੰ ਪਤਾ ਸਪਰੇਆਂ ਸਪਰੂਆਂ ਵਾਲੀਆਂ ਸਬਜ਼ੀਆਂ ਖਾ ਖਾ ਕੇ, ਹਨਾ, ਸਰੀਰ ਬਿਮਾਰ ਪੈ ਜਾਂਦੇ ਆ ਫਿਰ। ਤੇ ਆਹ ਯੋਂਗਾ ਲੱਗਾ। ਤੇ ਬਾਕੀ ਹੋਰ ਸੁਣਾਓ ਤੁਸੀਂ। ਤੇ ਬਾਕੀ ਆ ਮੀਂਹ ਨੇ ਯਾਰ ਬਹੁਤ ਕੰਮ ਖਰਾਬ ਕੀਤਾ। ਮੀਂਹ ਨੇ ਨਾ ਆਹ ਦਿਲ ਜਿਹਾ ਤੋੜਤਾ ਯਾਰ, ਇੰਨੀ ਮਿਹਨਤ ਨਾਲ ਨਾ ਆਹ ਸਾਰੀ ਪਾਲਕ ਖਰਾਬ ਹੋ ਗਈ ਆ। ਆਹ ਜਿੰਨੀ ਲੱਗੀ ਆ, ਟਾਵੇਂ ਟਾਵੇਂ ਦਾਣੇ ਜਿਹੇ ਰਹਿ ਗਏ ਇਹਨਾਂ 'ਚ ਬਸ, ਬਾਕੀ ਸਾਰੀ ਖਰਾਬ ਹੋ ਗਈ ਆ। ਉਹ ਮਿਰਚਾਂ ਬਾਰੇ ਜ਼ਰੂਰ ਦੱਸਿਓ ਨਾ ਕਿਸੇ ਨੂੰ ਪਤਾ ਤੁਹਾਡੇ 'ਚੋਂ ਤੇ ਵੀ ਇਹ ਕਿਹੜੀ ਵੈਰਾਈਟੀ ਆ ਇਹ। ਤੇ ਬਾਕੀ ਮਿਲਦੇ ਹਾਂ ਆਪਾਂ, ਹਨਾ, ਬਾਬਾ ਸੁੱਖ ਰੱਖੇ। ਸੋ ਕੱਲ੍ਹ ਨੂੰ ਆਪਾਂ ਹੁੰਦੇ ਹਾਂ ਲਾਈਵ, ਤੇ ਲਾਈਵ ਦੇ ਵਿੱਚ ਕਰਾਂਗੇ ਗੱਲਾਂ ਬਾਤਾਂ, ਆ ਜਿਓ। ਤੇ ਸਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਦਿਲ ਤੋਂ ਸ਼ੁਕਰੀਆ, ਤੁਸੀਂ ਇੰਨੀ ਸਪੋਰਟ ਕਰ ਰਹੇ ਹੋ। ਤੇ ਜਿੰਨੇ ਜਿਹਨੇ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਦਬਾ ਲਓ, ਤਾਂ ਸਾਡੇ ਵਲੌਗ ਤੇ ਸਾਡੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸੋ ਬਾਬਾ ਸੁੱਖ ਰੱਖੇ, ਮਿਲਦੇ ਹਾਂ ਆਪਾਂ ਜਲਦੀ। ਰੱਬ ਰਾਖਾ।